ਮੇਰਾ ਨਾਮ ਰਾਜਵਿੰਦਰ ਕੌਰ ਆ।
ਕੀ ਹੋਇਆ ਜੀ ਤੁਹਾਡੇ ਨਾਲ?
ਮੈਂ 14 ਤਰੀਕ ਨੂੰ ਆਪਣੀ ਮਾਸੀ ਦੇ ਘਰੋਂ ਆਈ ਹਾਂ। ਪਹਿਲਾਂ ਵੀ ਮੇਰੇ ਨਾਲ ਲੜਾਈ ਕੀਤੀ ਅਤੇ ਮੈਂ 14 ਤਰੀਕ ਨੂੰ ਮਾਸੀ ਦੇ ਘਰੋਂ ਆਈ ਹਾਂ। ਉਹਨੇ ਮੇਰੇ ਨਾਲ ਕੁੱਟਮਾਰ ਕੀਤੀ ਅਤੇ ਮੇਰੇ ਸੱਸ ਨੇ, ਨਨਾਣ ਨੇ ਅਤੇ ਮੇਰੇ ਘਰ ਵਾਲੇ ਨੇ।
ਕਿਹਨੇ ਕੀਤੀ ਕੁੱਟ? ਕੀ ਨਾਮ ਉਹਨਾਂ ਦਾ?
ਸੱਸ ਦਾ ਨਾਮ ਸ਼ਰਨਜੀਤ ਕੌਰ ਹੈ, ਨਨਾਣ ਦਾ ਨਾਮ ਮਨਪ੍ਰੀਤ ਕੌਰ ਹੈ ਅਤੇ ਉਹ ਮਾਲਪੁਰ ਵਿਆਹੀ ਆ ਅਤੇ ਘਰ ਵਾਲੇ ਦਾ ਨਾਮ ਇਕਬਾਲ ਸਿੰਘ ਹੈ।
ਅੱਗੇ ਦੱਸੋ ਕੀ ਹੋਇਆ ਜੀ?
ਫਿਰ ਉਹਨੇ ਮੇਰੇ ਕੁੱਟਮਾਰ ਕਰਨ ਤੋਂ ਬਾਅਦ 'ਚ ਉਹਨੇ ਮੇਰੀਆਂ ਲੱਤਾਂ ਬਾਹਾਂ ਫੜੀਆਂ ਅਤੇ ਮੈਂ ਆਪਣੀ ਜਾਨ ਛੁਡਾ ਕੇ ਗੁਆਂਢੀਆਂ ਦੇ ਘਰ ਭੱਜੀ ਹਾਂ ਅਤੇ ਉਹਨੇ ਮੈਨੂੰ ਪਾਣੀ ਪਿਲਾਇਆ। ਉਹਨੇ ਮੈਨੂੰ ਪੁੱਛਿਆ ਕਿ ਪੁੱਤ, ਤੂੰ ਘਰ ਆ ਗਈ ਆ? ਉਸ ਆਂਟੀ ਦਾ ਨਾਮ ਬਿੰਦਰ ਆ ਅਤੇ ਮੈਂ ਉੱਥੋਂ ਮੈਨੂੰ ਇਹ ਫੇਰ ਦੋਨੇ ਜਣੇ ਲੈ ਆਏ ਆ, ਮੇਰਾ ਘਰ ਵਾਲਾ ਅਤੇ ਮੇਰੀ ਸੱਸ। ਲਿਆਉਣ ਤੋਂ ਬਾਅਦ 'ਚ ਉਹਨੇ ਮੇਰੇ ਮੂੰਹ ਦੇ ਵਿੱਚ ਜ਼ਹਿਰ ਪਾਈ ਆ ਨਨਾਣ ਨੇ। ਜ਼ਹਿਰ ਪਾਉਣ ਤੋਂ ਬਾਅਦ 'ਚ ਨਨਾਣ ਨੇ ਮੇਰੇ ਚਪੇੜਾਂ ਕਾਫੀ ਛੱਡੀਆਂ। ਉਸ ਤੋਂ ਬਾਅਦ 'ਚ ਮੈਨੂੰ ਕੁਛ ਨਹੀਂ ਪਤਾ ਕਿ ਮੈਨੂੰ ਕੀ ਹੋਇਆ, ਕੀ ਨਹੀਂ ਹੋਇਆ।
ਮੈਡਮ, ਇਸ ਤੋਂ ਪਹਿਲਾਂ ਵੀ ਕੁਝ ਹੋਇਆ ਜਾਂ ਪਹਿਲੀ ਵਾਰੀ ਐਕਟੀਵਿਟੀ?
ਨਹੀਂ, ਪਹਿਲਾਂ ਵੀ ਹੋਇਆ। ਪਹਿਲਾਂ ਮੈਂ ਆਪਣੇ ਘਰਦਿਆਂ ਨੂੰ ਨਹੀਂ ਦੱਸਦੀ ਸੀ ਕਿਉਂਕਿ ਮੇਰੇ ਮਾਂ ਪਿਓ ਹੈ ਨਹੀਂ ਸੀਗੇ, ਮੈਨੂੰ ਮਾਸੀਆਂ ਨੇ ਪਾਲਿਆ ਸੀਗਾ। ਮੈਂ ਮਾਸੀਆਂ ਨੂੰ ਕੁਛ ਨਹੀਂ ਸੀ ਦੱਸਦੀ ਹੁੰਦੀ, ਬਟ ਹੁਣ ਉਹਨੇ ਕੁਝ ਜ਼ਿਆਦਾ ਹੀ ਕਰਤਾ ਸੀਗਾ। ਮੇਰੀ ਮਾਸੀਆਂ ਨੂੰ ਵੀ ਬਾਹਰੋਂ ਫੋਨ ਆਏ ਕਿ ਤੁਹਾਡੀ ਕੁੜੀ ਮਾਰ ਦਿੱਤੀ ਗਈ ਆ।
ਕੀ ਮੰਗ ਕਰਦੇ ਹੋ?
ਮੈਂ ਉਹਨਾਂ 'ਤੇ ਕਾਨੂੰਨੀ ਕਾਰਵਾਈ ਕਰਨਾ ਚਾਹੁੰਦੀ ਹਾਂ ਕਿਉਂਕਿ ਅੱਜ ਮੇਰੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਹੋਰ ਦੀ ਧੀ ਭੈਣ ਨਾਲ ਹੋਊਗਾ। ਇਸ ਕਰਕੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ, ਕਿਉਂਕਿ ਮੇਰੇ ਘਰ ਵਾਲੇ ਦਾ ਬਾਹਰ ਰਿਲੇਸ਼ਨ ਚੱਲਦਾ ਸੀ ਬੂਥਗੜ੍ਹ ਦੀ ਕੁੜੀ ਨਾਲ। ਉਹੀ ਮੈਨੂੰ ਕਹਿੰਦੀ ਆ ਕਿ ਇਹਨਾਂ ਕੁੱਟਮਾਰ ਕਰ ਅਤੇ ਇਹ ਤੋਂ ਡਿਵੋਰਸ ਲੈ, ਮੈਂ ਤੇਰੇ ਨਾਲ ਵਿਆਹ ਕਰਵਾਉਣਾ ਆ।
ਮੈਡਮ, ਇਹ ਰਿਲੇਸ਼ਨ ਜਿਹੜਾ ਚੱਲ ਰਿਹਾ ਸੀ, ਕਦੋਂ ਦਾ ਤੁਹਾਨੂੰ ਪਤਾ ਲੱਗਾ ਵੀ ਕਿ ਰਿਲੇਸ਼ਨ ਕਿਤੇ ਬਾਹਰ ਚੱਲ ਰਿਹਾ?
ਮੈਨੂੰ ਤਾਂ ਹਾਲੇ ਥੋੜ੍ਹੇ 3 ਕੁ ਮਹੀਨੇ ਹੋਏ ਆ ਪਤਾ ਲੱਗਦੇ। ਜੇ ਮੈਂ ਬੋਲਦੀ ਸੀ ਕਿ ਉਹਨੂੰ ਛੱਡ ਦੇ, ਕਹਿੰਦਾ ਉਹਨੂੰ ਨਹੀਂ ਛੱਡਣਾ, ਤੈਨੂੰ ਛੱਡਣਾ, ਕਹਿੰਦਾ ਤੇਰੇ ਤੋਂ ਡਿਵੋਰਸ ਲੈਣਾ ਆ।
ਇਹ ਮੇਰੀ ਭਾਣਜੀ ਆ ਸਰ, ਪਰ ਇਹਦੇ ਨਾਲ ਕੁੱਟਮਾਰ ਹੁੰਦੀ ਸੀ, ਇਹਨੇ ਕਦੇ ਸਾਨੂੰ ਅੱਜ ਤਾਈਂ ਦੱਸਿਆ ਨਹੀਂ। ਤਾਂ ਹੁਣ ਤਾਂ ਬਹੁਤ ਜ਼ਿਆਦਾ ਹੋ ਗਏ। ਸਾਨੂੰ ਬਾਹਰੋਂ ਲੋਕਾਂ ਦੇ, ਮਤਲਬ ਲੋਕਾਂ ਨੇ ਸਾਨੂੰ ਫੋਨ ਕੀਤਾ ਕਿ ਉਹਨਾਂ ਨੇ ਰਾਤ ਦੀ ਤੁਹਾਡੀ ਕੁੜੀ ਨੂੰ ਕੁੱਟ ਮਾਰ ਦਿੱਤਾ ਆ, ਤਾਂ ਉਹ ਮੁੱਕ ਚੁੱਕੀ ਆ, ਵੀ ਤੁਸੀਂ ਪਹੁੰਚ ਜਾਓ। ਮੈਨੂੰ ਯਕੀਨ ਨਹੀਂ ਸੀ ਆਉਂਦਾ। ਮੈਂ ਕਦੇ ਕਿਸੇ ਨੂੰ ਫੋਨ ਕਰ, ਕਦੇ ਕਿਸੇ ਨੂੰ ਫੋਨ ਕਰ, ਫਿਰ ਅਸੀਂ ਪਹੁੰਚੇ ਹਾਂ। ਅਸੀਂ ਕੁੜੀ ਨੂੰ ਲੈ ਕੇ ਇੱਥੇ ਆਏ ਹਾਂ, ਤਾਂ ਇੱਥੇ ਇਹਦਾ ਇਲਾਜ ਕਰਾਉਂਦੇ ਪਏ ਹਾਂ। ਤਾਂ 2-3 ਦਿਨ ਹੋ ਗਏ ਆ, ਇਹਨੂੰ ਤਾਂ ਬਿਲਕੁਲ ਸੁਰਤ ਨਹੀਂ ਸੀ। ਉਹਨਾਂ ਨੇ ਇੰਨੀ ਕੁ ਕੁੱਟੀ ਆ ਤਾਂ ਇਹਨੂੰ ਕੁੱਟ ਕੇ ਜ਼ਹਿਰ ਪਿਲਾਈ।
ਕਿਤੇ ਸ਼ਿਕਾਇਤ ਵੀ ਕੀਤੀ ਹੈ ਤੁਸੀਂ ਇਸ ਸੰਬੰਧ 'ਚ?
ਹਾਂਜੀ।
ਇਸ ਸੰਬੰਧ ਵਿੱਚ ਸ਼ਿਕਾਇਤ ਵੀ ਕੀਤੀ ਹੈ, ਪਰਚਾ ਕਟਾਇਆ ਹੈ ਤੁਸੀਂ?
ਹਾਂਜੀ, ਅਸੀਂ ਪਰਚਾ ਕਟਾ ਦਿੱਤਾ ਆ, ਹਾਂਜੀ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ, ਜੇ ਉਹ ਅੱਜ ਸਾਡੀ ਧੀ ਦੇ ਨਾਲ ਹੋਇਆ, ਇਹ ਕਿਸੇ ਦੀ ਧੀ ਦੇ ਨਾਲ ਵੀ ਨਾ ਹੋਵੇ, ਹੈ ਨਾ, ਤਾਂ ਉਹਨਾਂ ਤੋਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਕਾਨੂੰਨੀ ਤੌਰ 'ਤੇ ਉੱਤੇ। ਅਤੇ ਜਿਸ ਜਨਾਨੀ ਦੇ ਨਾਲ ਉਹਦੇ ਰਿਲੇਸ਼ਨ ਆ, ਜਿਸ ਜਨਾਨੀ ਨੇ ਸਾਡੀ ਧੀ ਦਾ ਘਰ ਪੱਟਿਆ ਆ, ਉਸ ਜਨਾਨੀ ਨੂੰ ਵਿੱਚ ਨਾਲ ਸਜ਼ਾ ਮਿਲਣੀ ਚਾਹੀਦੀ।
ਉਹਦੇ ਵਿੱਚ ਨਾ ਇੱਕ ਲੜਕੀ ਪ੍ਰਿਯੰਕਾ ਨੇ ਦੱਸਿਆ ਸੀਗਾ ਕਿ ਉਹਨੂੰ ਉਹਦੇ ਇਨ-ਲਾਜ਼ ਵੱਲੋਂ ਜ਼ਹਿਰ ਦੇ ਕੇ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਉਹ 2 ਦਿਨ ਤੇ ਠੀਕ ਨਹੀਂ ਸੀ ਲੜਕੀ ਤੇ ਉਹਦਾ ਅਨਫਿਟ ਦਿੱਤਾ ਸੀ ਡਾਕਟਰਸ ਨੇ। ਹੁਣ ਜੋ ਜਿਸ ਤਰ੍ਹਾਂ ਦੀ ਉਹ ਬਿਆਨ ਦੇਗੀ ਤੇ ਦੇ ਰਹੀ ਹੈ, ਇਨਫੈਕਟ ਸਾਡੇ ਏਸੀ ਸਾਹਿਬ ਉੱਥੇ ਬੈਠੇ ਨੇ, ਤੇ ਉਸ ਹਿਸਾਬ ਦੀ ਆਪਾਂ ਕਾਰਵਾਈ ਅਮਲ ਦੇ ਵਿੱਚ ਲਿਆਵਾਂਗੇ।